ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ। ਹਾਂ, ਅੱਜ ਬੁੱਧਵਾਰ ਦਾ ਦਿਨ ਆ ਜੀ। ਆਪਾਂ ਲੱਗੇ ਹੋਏ ਆ ਬਾਹਰ ਝਾੜੂ ਲਗਾਉਣ। ਇੱਥੇ ਮੈਂ ਆਪਣੇ ਬੱਚਿਆਂ ਨੂੰ ਰੈਡੀ ਕਰਤਾ ਸੀਗਾ ਤੇ ਟਿਫਨ ਵਗੈਰਾ ਉਹਨਾਂ ਦੇ ਪੈਕ ਕਰਤੇ ਸੀਗੇ। ਮੈਂ ਉਹਨਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਇੱਥੇ ਝਾੜੂ ਲਗਾ ਦਿੰਦੀ ਹਾਂ, ਨਹੀਂ ਤਾਂ ਹੁਣ ਮੈਂ ਕਾਫੀ ਦਿਨ ਹੁੰਦਾ ਸੀਗਾ ਪਾਣੀ ਓ ਮਾਰਦੀ ਸੀਗੀ, ਮਤਲਬ ਕਿ ਮੈਂ ਝਾੜੂ ਨਹੀਂ ਸੀ ਲਗਾਉਂਦੀ ਕਿਉਂਕਿ ਹਵਾ ਬਹੁਤ ਤੇਜ਼ ਚੱਲਦੀ ਹੁੰਦੀ ਸੀਗੀ ਤਾਂ ਕਰਕੇ। ਤੇ ਤੂੜੀ ਤਾਂ ਹਜੇ ਵੀ ਬਹੁਤ ਆਉਂਦੀ ਆ, ਬਟ ਹਵਾ ਨਹੀਂ ਚੱਲਦੀ। ਫਿਰ ਮੈਂ ਕਿਹਾ ਚਲੋ ਵੀ ਮੈਂ ਇੱਕ ਵਾਰ ਪਹਿਲਾਂ ਝਾੜੂ ਨਾਲ ਇਕੱਠਾ ਕਰ ਦਿੰਦੀ ਹਾਂ, ਜਦੋਂ ਫਿਰ ਮੈਂ ਕੱਪੜੇ ਧੋਊਂਗੀ ਉਦੋਂ ਫਿਰ ਮੈਂ ਪਾਣੀ ਵੀ ਮਾਰ ਦੂੰਗੀ, ਹੈ ਨਾ, ਫਿਰ ਸਾਫ਼ ਜਿਹਾ ਹੋ ਜਾਂਦਾ। ਤੁਹਾਨੂੰ ਪਤਾ ਇੱਥੇ ਆਵਾਜਾਈ ਸਾਡੇ ਨਾ ਇਹ ਸੜਕ ਬਹੁਤ ਜ਼ਿਆਦਾ ਚੱਲਦੀ ਆ, ਸਾਰਾ ਦਿਨ ਆਵਾਜਾਈ ਰਹਿੰਦੀ ਆ, ਕਿਉਂਕਿ ਅਸੀਂ ਸੜਕ ਦੇ ਉੱਤੇ ਸਾਡਾ ਘਰ ਆ, ਤਾਂ ਕਰਕੇ ਇਹ ਸੜਕ ਬਹੁਤ ਜ਼ਿਆਦਾ ਚੱਲਦੀ ਆ, ਹੈ ਨਾ। ਇੱਥੇ ਬੱਚਿਆਂ ਦਾ ਟਾਈਮ ਹੋਇਆ ਹੋਇਆ ਸੀਗਾ ਸਕੂਲ ਦਾ। ਇੱਥੇ ਵੱਜੇ ਹੋਏ ਸੀਗੇ 7, ਬੱਚਿਆਂ ਦੀ ਵੈਨ ਆਉਣੀ ਸੀਗੀ 7, 8 'ਤੇ ਜਾਂ 9 'ਤੇ ਆ ਜਾਂਦੀ ਆ, ਹੈ ਨਾ। ਤੇ ਇੱਥੇ ਮੈਂ ਕਿਹਾ ਵੀ ਉਹਨਾਂ ਤੋਂ ਪਹਿਲਾਂ ਪਹਿਲਾਂ ਵੀ ਮੈਂ ਝਾੜੂ ਲਗਾ ਦੇਵਾਂ, ਫਿਰ ਕਹਿ ਦਿੰਦੇ ਹੁੰਦੇ ਨੇ ਵੀ ਜਾਣ ਤੋਂ ਬਾਅਦ ਜਦੇ ਝਾੜੂ ਨਹੀਂ ਲਗਾਈਦਾ। ਮੈਨੂੰ ਇਹ ਸੀਗਾ ਵੀ ਅੰਦਰ ਤਾਂ ਚਲੋ ਹੋ ਹੀ ਜਾਣੇ ਆ ਕੰਮ ਆਪਣੇ, ਵੀ ਪਹਿਲਾਂ ਪਹਿਲਾਂ ਮੈਂ ਝਾੜੂ ਲਗਾ ਦਿੰਦੀ ਹਾਂ। ਹਾਂਜੀ, ਇੱਥੇ ਸਹਿਜ ਦੇ ਪਾਪਾ ਵੀ ਅੰਦਰ ਘਰੇ ਪਏ ਸੀਗੇ, ਉਹ ਮਾਰਨਿੰਗ 4 ਵਜੇ ਆਏ ਸੀਗੇ ਤੜਕੇ, ਤੇ ਉਹ ਪਏ ਸੀਗੇ, ਤਾਂ ਕਰਕੇ ਫਿਰ ਮੈਂ ਥੋੜ੍ਹੇ ਕੰਮ ਵੀ ਆਪਣੇ ਲੇਟ ਸ਼ੁਰੂ ਕੀਤੇ ਸੀਗੇ। ਇੱਥੇ ਆ ਗਈ ਸੀਗੀ, ਬੱਚੇ ਚਲੇ ਗਏ ਸੀਗੇ, ਇੱਥੇ ਹੋ ਗਿਆ ਸੀਗਾ ਟਾਈਮ 9:30 ਵੱਜ ਗਏ ਸੀਗੇ। ਰੋਟੀ ਰੂਟੀ ਖਾ ਕੇ ਸਹਿਜ ਦੇ ਪਾਪਾ ਚਲੇ ਗਏ ਸੀਗੇ, 9, 9:30 ਦਾ ਟਾਈਮ ਸੀਗਾ। ਹਾਂਜੀ, ਉਹਨਾਂ ਨੇ ਦੁਬਾਰਾ ਫੇਰ ਜਾਣਾ ਸੀਗਾ ਤੇ ਇੱਥੇ ਮਤਲਬ ਕਿ ਦਿੱਲੀ ਜਾਣਾ ਸੀ ਉਹਨਾਂ ਨੇ। ਆਪਣਾ ਆਹ ਕਰ ਲਿਆ ਸੀਗਾ, ਮਤਲਬ ਕਿ ਰੋਟੀ ਪਾਣੀ ਦਾ ਆਪਣਾ ਕੰਮ ਨਿਬੜ ਗਿਆ ਸੀਗਾ, ਮਸ਼ੀਨ 'ਚ ਕੱਪੜੇ ਮੈਂ ਪਾ ਆਈ ਸੀਗੀ ਤੇ ਨਾਲ ਦੀ ਨਾਲ ਮੈਂ ਕਿਹਾ ਚਲੋ ਹੁਣ ਵੀ ਮੈਂ ਭਾਂਡੇ ਮਾਂਜ ਦਿੰਦੀ ਹਾਂ। ਭਾਂਡੇ ਮਾਂਜ ਕੇ ਆਪਣੀ ਕਿਚਨ ਵਗੈਰਾ ਕਲੀਨ ਕਰਕੇ, ਹੈ ਨਾ, ਫਿਰ ਆਪਾਂ ਆਪਣੇ ਕੰਮ ਹੋਰ ਸ਼ੁਰੂ ਕਰ ਲਾਂਗੇ, ਵੀ ਝਾੜੂ ਪੋਚਾ ਕਰ ਲਾਂਗੇ ਇਸ ਤੋਂ ਬਾਅਦ, ਹੈ ਨਾ, ਡਸਟਿੰਗ ਵਗੈਰਾ ਸਾਰੀ ਕਰ ਲਾਂਗੇ। ਬਸ ਹੁਣ ਮੈਂ ਝਾੜਨ ਦਾ ਸੋਚਦੀ ਹਾਂ, ਇੱਕ ਮੈਂ ਸੋਚ ਰਹੀ ਹਾਂ ਵੀ ਜੂਨ ਦੇ ਵਿੱਚ ਹੁਣ ਝਾੜਾਂ, ਕਿਉਂਕਿ ਬੱਚਿਆਂ ਨਾਲ ਹੈਲਪ ਬਹੁਤ ਹੋ ਜਾਂਦੀ ਹੈ। ਬੱਚੇ ਜਿਵੇਂ ਸਮਾਨ ਬਾਹਰ ਰੱਖ ਦਿੰਦੇ ਆ, ਕੱਢ ਦਿੰਦੇ ਆ, ਚੱਕ ਦਿੰਦੇ ਆ, ਹੈ ਨਾ, ਵੀ ਬੱਚੇ ਵੀ ਫ੍ਰੀ ਹੋਣਗੇ, ਵੀ ਚੱਲ ਉਹਨਾਂ ਨੂੰ ਨਾਲ ਲਾ ਕੇ ਫਿਰ ਮੈਂ ਕਰ ਲੂੰਗੀ, ਹੈ ਨਾ, ਵੀ ਚਲੋ ਇੰਨੇ 'ਚ ਹੈਲਪ ਹੋ ਜਾਂਦੀ ਆ। ਅੱਗੇ ਤਾਂ ਮੈਂ ਇਕੱਲੀ ਓ ਕਰਦੀ ਹੁੰਦੀ ਸੀਗੀ, ਪਰ ਹੁਣ ਇੰਨਾ ਨਹੀਂ ਹੁੰਦਾ, ਕਿਉਂਕਿ ਹੁਣ ਮਤਲਬ ਕਿ ਨਾ ਹੁਣ ਤਾਂ ਮੈਂ ਕਰਦੀ ਵੀ 2 ਜਾਂ 3 ਦਿਨਾਂ ਦੇ ਵਿੱਚ ਆ, ਮੈਂ ਇੱਕ ਦਿਨ 'ਚ ਪੰਗਾ ਨਹੀਂ ਲੈਂਦੀ ਹੈਗੀ। ਅੱਗੇ ਮੈਂ ਇੱਕ ਦਿਨ ਦੇ ਵਿੱਚ ਸਾਰੇ ਮਤਲਬ ਕਿ ਘਰ ਦੀ ਸਫਾਈ ਕਰਦੀ ਹੁੰਦੀ ਸੀ, ਰਾਤ ਦੇ 12-1 ਵੱਜ ਜਾਂਦੇ ਹੁੰਦੇ ਸੀਗੇ, ਹੈ ਨਾ। ਤੇ ਇੱਥੇ ਜੀ ਆਪਾਂ ਸਾਰੇ ਕੰਮ ਨਿਬੇੜ ਲਏ ਸੀਗੇ, ਝਾੜੂ ਪੋਚੇ ਕਰ ਲਏ ਸੀਗੇ, ਸਾਰੇ ਕੰਮ ਨਿਬੇੜ ਕੇ ਆਪਾਂ ਲੱਗ ਗਏ ਸੀਗੇ ਕੱਪੜੇ ਸੁੱਕਣੇ ਪਾਉਣ। ਹਾਂਜੀ, ਇੱਕ ਮੈਂ ਆਪਣੇ ਭੈਣਾਂ ਨੂੰ ਸਾਰੀਆਂ ਨੂੰ ਜ਼ਰੂਰੀ ਬੇਨਤੀ ਕਰਨਾ ਚਾਹੁੰਦੀ ਹਾਂ, ਸਾਰੀਆਂ ਭੈਣਾਂ ਲਈ ਇਹ ਮੇਰਾ, ਸਾਰੀਆਂ ਭੈਣਾਂ ਦੇ ਲਈ ਉਹ ਆ, ਹੈ ਨਾ। ਦੇਖੋ ਜੀ, ਮੈਂ ਹੁਣ YouTube channel ਆ, ਹੈ ਨਾ ਭੈਣੇ, ਤੁਹਾਡੇ ਕੋਲੋਂ ਸਾਰੀਆਂ ਇੱਕ ਦੂਜੇ ਕੋਲੋਂ ਕੋਈ ਨਾ ਕੋਈ ਵਿੱਚ ਇਹੋ ਜਿਹਾ ਬੰਦਾ ਹੁੰਦਾ ਵੀ ਉਹ ਸਾਰੇ ਪਾਸੇ ਫਰਕ ਪਵਾਈ ਜਾਂਦਾ, ਹੈ ਨਾ। ਸੋ ਤੁਸੀਂ ਉਹ ਭੈਣਾਂ ਤੋਂ ਬਚ ਕੇ ਜ਼ਰੂਰ ਰਹੋ। ਪਤਾ ਕੀ ਕਰਦੀਆਂ ਨੇ ਫਿਰ, ਨਾਲ ਦੀ ਨਾਲ ਚੈਟ ਵੀ ਕਰਦੀਆਂ ਨੇ, ਚੈਟ ਦੇ ਵਿੱਚ ਤੁਹਾਨੂੰ ਗਲਤ ਵੀ ਬੋਲਣਗੀਆਂ।
ਠੀਕ ਆ, ਤੇ ਨਾਲ ਦੀ ਨਾਲ ਚੈਟ ਡਿਲੀਟ ਵੀ ਕਰਨਗੀਆਂ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿੰਨਾ ਕੁ ਤੁਸੀਂ ਚਲਾਕ ਹੋ, ਉਸ ਤੋਂ ਅਗਲਾ ਬਹੁਤ ਸਮਝਦਾਰ ਅੱਜ ਕੱਲ੍ਹ ਦੇ ਸਮੇਂ 'ਚ, ਵੀ ਸਕਰੀਨਸ਼ਾਟ ਅਗਲਾ ਜਦੇ ਲੈ ਲੈਂਦਾ। ਅਗਲਾ ਬਾਅਦ ਵਿੱਚ ਕੋਈ ਵੀ ਭੈਣਾਂ ਨਾ ਕਿਸੇ ਦੇ, ਕਿਉਂਕਿ ਜਿਹੜੀਆਂ ਚਲਾਕ ਭੈਣਾਂ ਨੇ, ਜਿਹੜੀਆਂ ਆਪਣੇ ਛੁਪਾਉਣਾ ਚਾਹੁੰਦੀਆਂ ਨੇ ਬੋਲ ਕੇ ਵੀ ਹਾਂ, ਫਿਰ ਵੀ ਚੰਗੀਆਂ ਬਣਦੀਆਂ ਨੇ ਨਾ, WhatsApp 'ਤੇ ਤੁਹਾਨੂੰ ਭੇਜਣਗੀਆਂ ਵੀ ਕੁਛ ਨਾ ਕੁਛ ਬੋਲ ਕੇ ਵੀ ਹਾਂ, ਤੈਨੂੰ ਤਾਂ ਅਸੀਂ ਐਂ ਸਮਝਦੇ ਸੀ, ਫਲਾਣਾ ਢਿਮਕਾ, ਹੈ ਨਾ। ਉਹ ਨਾਲ ਦੀ ਨਾਲ ਫਿਰ ਉਹ ਚੈਟ ਵੀ ਡਿਲੀਟ ਕਰ ਦਿੰਦੀਆਂ ਨੇ ਵੀ ਹਾਂ, ਸਾਡੀ ਚੈਟ ਵੀ ਨਾ ਸ਼ੋਅ ਹੋਵੇ। ਪਰ ਉਹ ਭੈਣਾਂ ਨੂੰ ਇਹ ਦੱਸ ਦਿੱਤਾ ਜਾਂਦਾ ਵੀ ਹਾਂ, ਸਕਰੀਨਸ਼ਾਟ ਲੈ ਕੇ ਰੱਖ ਲਈਦੇ ਨੇ ਤੇ ਆਪਣਾ ਕਦੇ ਵੀ ਕੋਈ ਇਹੋ ਜਿਹਾ ਟਾਈਮ ਆਵੇ, ਤੁਸੀਂ ਉਹਨਾਂ ਦੇ ਪ੍ਰੂਫ ਚੱਕ ਚੱਕ ਕੇ ਮੂੰਹ 'ਤੇ ਮਾਰੋ, ਹੈ ਨਾ। ਤੇ ਆਪਣਾ ਨਾ ਬਚ ਕੇ ਰਿਹਾ ਕਰੋ ਸਾਰੀਆਂ, ਕਿਉਂਕਿ ਮਿੱਠੀਆਂ ਹੋ ਕੇ ਨਾ ਤੁਹਾਡੇ ਕੋਲ, ਦੂਜਿਆਂ ਕੋਲ ਜਾ ਕੇ ਬੁਰਾਈਆਂ ਕਰਦੀਆਂ ਨੇ, ਫਿਰ ਆਪਣੀਆਂ ਬੁਰਾਈਆਂ ਛੁਪਾਉਣ ਦੇ ਲਈ ਜਿਨ੍ਹਾਂ ਕੋਲ ਬੁਰਾਈਆਂ ਕਰਦੀਆਂ ਨੇ, ਫਿਰ ਤੁਹਾਡੇ ਕੋਲ ਉਹਨਾਂ ਨੂੰ ਬੁਰਾ ਬਣਾਉਂਦੀਆਂ ਨੇ, ਹੈ ਨਾ। ਥੋੜ੍ਹਾ ਜਿਹਾ ਇਹ ਚੀਜ਼ਾਂ ਤੋਂ ਜ਼ਰੂਰ ਬਚ ਕੇ ਰਹੋ। ਹੋ ਸਕਿਆ ਤਾਂ ਇਗਨੋਰ ਕਰਿਓ। ਜਿਹੜਾ ਤੁਹਾਡੇ ਬੰਦਾ ਦਿਲ ਨੂੰ ਲੱਗੂਗਾ ਨਾ, ਤੁਸੀਂ ਉਹਦੇ ਨਾਲ ਹੀ ਗੱਲ ਕਰਿਓ। ਜਿਹੜਾ ਬੰਦਾ ਤੁਹਾਡੇ ਦਿਲ ਨੂੰ ਨਹੀਂ ਲੱਗੂਗਾ ਨਾ, ਤੁਹਾਨੂੰ ਲੱਗਦਾ ਵੀ ਚਲਾਕ ਚੁਸਤ ਆ, ਇੱਕ ਵਾਰ ਜਾਂ ਦੋ ਵਾਰ ਫੋਨ ਕਰੇ ਤੋਂ ਬਾਅਦ ਸਮਝ ਜਿਓ ਵੀ ਹਾਂ, ਜਿਹੜਾ ਬੰਦਾ ਦੂਜਿਆਂ ਦੀਆਂ ਆ ਕੇ ਇੱਥੇ ਬੁਰਾਈਆਂ ਕਰ ਸਕਦਾ ਫੋਨ ਦੇ ਉੱਤੇ। ਤੇ ਉਹ ਭੈਣਾਂ ਨਾ ਲਾਈਵ ਦੇ ਵਿੱਚ ਨਹੀਂ ਬੋਲਣਗੀਆਂ, ਲਾਈਵਾਂ 'ਚ ਚੁੱਪ ਰਹਿਣਗੀਆਂ, ਸਾਰਾ ਕੁਝ ਚੁੱਪ ਰਹਿਣਗੀਆਂ। ਉੱਦਾਂ ਫੋਨ ਕਰ ਕਰਕੇ ਬਹੁਤ ਇੱਕ ਦੂਜੇ ਨੂੰ ਭੜਕਾਉਂਦੀਆਂ ਨੇ ਵੀ ਹਾਂ, ਉਹ ਫਲਾਣੇ ਦੀ ਵੀਡੀਓ, ਜੇ ਵੀਡੀਓ, ਢਿਮਕਾ ਵੀਡੀਓ, ਹੈ ਨਾ। ਪਰ ਇੰਨੀਆਂ ਸੱਚੀਆਂ ਬਣ ਜਾਂਦੀਆਂ ਨੇ ਦੂਜਿਆਂ ਕੋਲ ਜਾ ਕੇ ਵੀ ਅਸੀਂ ਸੱਚੀਆਂ, ਵੀ ਹਾਂਜੀ ਅਸੀਂ ਤਾਂ ਆਏ ਹਾਂ, ਨਾਈਸ ਆ। ਤੁਹਾਨੂੰ ਬਹੁਤ ਪਿਆਰਾਂ ਨਾਲ ਵੀ ਬੋਲਣਗੀਆਂ, ਕਿਊਟ ਦੀਦੀ, ਫਲਾਣਾ ਦੀਦੀ, ਢਿਮਕਾ ਦੀਦੀ, ਹੈ ਨਾ। ਇਹ ਗੱਲਾਂ ਤੋਂ ਤੁਸੀਂ ਬਚ ਕੇ ਰਹੋ, ਕਿਉਂਕਿ ਇਹ ਸਭ ਸਾਰਿਆਂ ਨਾਲ ਹੁੰਦਾ ਏ, ਕਿਉਂਕਿ ਇਹ YouTube ਆ। ਹਾਂ, ਤੁਹਾਨੂੰ ਕੋਈ ਬਾਹਰਲਾ ਨਹੀਂ ਇਹ ਚੀਜ਼ਾਂ ਕਰੂਗਾ, ਇਹ YouTube ਦੇ ਵਿੱਚ ਰਹਿਣੇ ਵਾਲੀਆਂ ਕਈ ਭੈਣਾਂ ਇਹੋ ਜਿਹੀਆਂ ਨੇ ਨਾ ਵੀ ਆਪਣੇ ਵੱਲ ਨੂੰ ਖਿੱਚਦੀਆਂ ਨੇ ਵੀ ਅਸੀਂ ਸਾਰਿਆਂ ਕੋਲ ਚੰਗੀਆਂ ਵੀ ਬਣੇ ਰਹੀਏ, ਹਾਲਾਂਕਿ ਉਹਨਾਂ ਨੂੰ ਸਭ ਦੀਆਂ ਸੈਲਰੀਆਂ ਦਾ ਸਭ ਕੁਝ ਪਤਾ ਹੁੰਦਾ ਏ, ਹੈ ਨਾ। ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਿਓ ਵੀ ਜਿਹੜੀਆਂ ਸਾਰੇ ਕਿਤੇ ਫਿਰਦੀਆਂ ਨੇ, ਉਹ ਕਿਵੇਂ ਦੀ ਹੋ ਸਕਦੀਆਂ ਨੇ, ਹੈ ਨਾ। ਥੋੜ੍ਹਾ ਜਿਹਾ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਫਿਰ ਉਹ ਲਾਈਵ ਚੈਟਾਂ ਕਰਕੇ ਡਿਲੀਟ ਵੀ ਬਹੁਤ ਛੇਤੀ ਕਰਦੀਆਂ ਨੇ, ਸੋ ਨਾਲ ਦੀ ਨਾਲ ਸਕਰੀਨਸ਼ਾਟ ਲਿਆ ਕਰੋ।
ਆਲੂ ਬੀਜਣੇ।
ਜਿਨ੍ਹਾਂ ਨੇ ਆਲੂ ਬੀਜਣੇ ਆ।
ਦੋ ਮਸ਼ੀਨਾਂ ਖੜੀਆਂ ਨੇ ਦੀਦੀ ਆਲੂ।
ਉਹ ਤੇ ਮੇਰਾ ਪੁੱਤ ਖੜਾ, ਮੇਰਾ ਪੁੱਤ ਦਾ
ਉਹਦੇ ਚ ਪਟਕਾ ਨਾ ਕਲਾਸ ਦੇ ਵਿੱਚ ਵੀ ਆਈ ਹੋਇਆ ਪਿਆ ਸੀ।
ਮੇਰੇ ਪੁੱਤ ਦਾ ਬਰਥਡੇ ਆ ਹਨਾ 21 ਤਰੀਕ, ਪਰ ਪਤਾ ਨਹੀਂ ਕਿਹੜੀ ਹੁੰਦੀ ਆ। ਇਹਨੂੰ 21 ਤਰੀਕ ਦਾ ਪਤਾ ਨਹੀਂ ਵੀ ਕਿਹੜੀ ਹੁੰਦੀ ਆ।
ਕਦੋਂ ਆਉਂਦੀ ਵੇ?
ਤੇ ਉੱਥੇ ਸਾਡੀ ਸਾਂਝੀ ਧਰੀ ਹੋਈ ਆ ਦਾਲ ਚੁੱਲ੍ਹੇ ਦੇ ਉੱਤੇ, ਹੁਣ ਪਤਾ ਨਹੀਂ ਕਦ ਤੱਕ ਬਣੂਗੀ।
ਉਹ ਸੈੱਟ ਹੋ ਗਈ
ਵਿੱਚ ਬਾਤ ਵਿੱਚ ਸਾਰਾ ਕੁਛ।
ਹਜੇ ਕੁਝ ਕੀਤਾ ਹੀ ਨਹੀਂ। ਹਾਂ। ਹਜੇ ਤਾਂ ਅੱਗ ਬਾਲ ਕੇ ਧਰ ਕੇ ਆਈ ਆ।
ਮੈਂ ਸੂਟ ਦੇ
ਮੈਂ ਧੂੰਆਂ ਕੀਤਾ ਪਿਆ ਸੀਗਾ, ਮੈਨੂੰ ਅੱਗ ਨਹੀਂ ਬਾਲਣੀ ਆਉਂਦੀ।
ਲੈ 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 ਲੈ। ਚਲੋ ਜੀ, ਹੁਣ ਅਸੀਂ ਕਰੀਏ ਕੰਮਕਾਰ ਸ਼ੁਰੂ, ਮਿਲਦੇ ਆ ਤੁਹਾਨੂੰ। ਚੱਲ।
ਬ੍ਰੇਕ ਤੋਂ ਬਾਅਦ। ਦੀਦੀ, ਉਹ ਕਹਿੰਦੇ ਨਹੀਂ ਹੁੰਦੇ, ਮਿਲਦੇ ਨੇ ਤੈਨੂੰ ਬ੍ਰੇਕ ਤੋਂ ਬਾਅਦ।
ਆਹੋ, ਤੁਹਾਡੇ ਪਕੌੜੇ ਬਣਨਗੇ, ਤੁਹਾਡੇ ਪਕੌੜੇ ਬਣਾ
ਮੇਰੀ ਟੌਫੀ ਦਿਖਾ ਦਿਓ।
ਇਹ ਨਹੀਂ, ਇਹਦੇ ਬਰਥਡੇ ਵਾਲੇ ਦਿਨ ਕੁਝ ਬਣਾਈਏ, ਪਕੌੜੇ ਬਣਾ ਕੇ।
ਪਰ ਆਦਾ ਨਹੀਂ ਬਣਾਉਂਗੇ ਟੌਰ ਵੀ।
ਟਿੱਕੀਆਂ ਕੌਣ ਖਾਊਗਾ?
ਕੌਣ ਖਾਊਗਾ?
ਮੂਲੀਆਂ ਨਹੀਂ ਮਿਲਦੀਆਂ ਦੀਦੀ ਹੁਣ।
ਮੂਲੀਆਂ ਨਾ ਮਿਲਣ।
ਮੂਲੀਆਂ ਤੋਂ ਬਿਨਾਂ ਵਧੀਆ ਨੀ ਲੱਗਦੀ, ਇਕੱਲੇ ਪਿਆਜ਼ ਪਾ ਕੇ।
ਡਾਕੂਆ ਦਾ।
ਪੱਕਾ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲੈਣੀਆਂ ਨੇ ਇਹਦੇ ਸਕੂਲ ਗਏ ਕੇ।
ਮੰਨ ਲਾ ਵੀ 11-12 ਵਜੇ, 10 ਕੁ ਵਜੇ ਕੰਮ ਖਤਮ ਕਰਕੇ ਨਾ ਬਣਾ ਕੇ ਰੱਖ ਲਵੇ, ਮਾਈਕ੍ਰੋਵੇਵ 'ਚ ਗਰਮ ਕਰ ਲਾਂਗੇ।
ਉਹ ਫਿਰ ਉਹ ਟੇਸਟੀ ਰਹਿਣਗੀਆਂ।
ਹਾਂ।
ਮੇਰਾ ਹੈਪੀ ਬਰਥਡੇ।
ਅਰਾਰੋਟ ਦਾ ਆਟਾ।
ਮੇਰਾ ਹੈਪੀ ਬਰਥਡੇ।
ਕਹਿ ਸਾਰਿਆਂ ਨੂੰ ਕਿ ਮੇਰਾ ਹੈਪੀ ਬਰਥਡੇ ਆ, ਕਿ ਤੁਸੀਂ ਆ ਜਿਓ ਸਾਰੇ ਜਾਣੇ।
ਮੇਰਾ ਹੈਪੀ ਬਰਥਡੇ ਤੁਸੀਂ।
ਇੰਨੀ ਆਵਾਜ਼ ਤਾਂ ਹੌਲੀ ਹੈ ਨਹੀਂ ਪੁੱਤ ਆਪਣੀ।
ਮੈਂ ਸੋਚਦੀ ਸੀ, ਸੱਚ ਕਹਿੰਦੀ ਸੀ ਪਕੌੜੇ ਬਣਾ ਲਿਓ ਚਾਚੀ।
ਘਈਏ ਦੇ ਪਕੌੜੇ ਖਾਓ, ਘਈਏ ਦੇ।
ਪਕੌੜੇ, ਬ੍ਰੈਡ ਪਕੌੜੇ ਬਣਾਓ।
ਘਈਏ ਦੇ ਪਕੌੜੇ ਪੁੱਤ, ਅਸੀਂ ਪੱਪੇ ਦੇ ਹੀ ਚਲੇ ਜਾਵਾਂਗੇ।
ਇਹ ਉਹ ਤਾਂ ਬਹੁਤ ਟੇਸਟੀ ਹੁੰਦੀ ਹੈ।
ਪੱਪੇ ਦੇ ਹੀ ਮੰਗਾ ਲਈ, ਨਹੀਂ ਫਿਰ ਜ਼ਰੂਰੀ ਆਪਾਂ ਹੱਥ ਸਾੜਨੇ ਆ।
ਹਾਂ, ਉਹੀ ਬਣਾ ਲੂੰਗੀ, ਉਹੀ ਮੰਗਾ।
ਪੱਪੇ ਦੇ ਮੰਗਾ ਲਾਂਗੇ।
ਮੇਰੇ ਬਟੌਰ ਨਾ।
ਹੈ ਪਤੌੜ ਤੇਰੇ ਪੱਪੇ ਵਾਲੇ।
ਟੌਰ ਬਣਾ ਦਿਓ ਕਹਿੰਦੇ ਵੀ ਪੱਪੇ ਵਾਲੇ ਵਧੀਆ ਨੇ।
ਟੌਰ ਨਾ ਤੇਰੀ, ਕੁਛ ਹੋਰ ਬਣਾਉਂਗੇ। ਆਹੀ ਸੂਟ ਪਾਉਣਾ ਬਰਥਡੇ ਤੇ।
ਨਾ ਜੀ।
ਨਵਾਂ ਲੈ ਕੇ ਆਇਆ ਅਗਲਾ।
ਡਾਕੂ ਵਾਲਾ।
ਹਾਂ, ਡਾਕੂ ਡਾਕੂ ਬਣਨਾ ਬਈ ਇਹਨੇ, ਸਾਡੇ ਯੂਵੀ ਨੇ ਡਾਕੂ। ਚੱਲ ਭੈਣੇ, ਖੜਨਾ, ਭਾਂਡੇ ਲੱਗ ਜਾ ਮਾਂਜਣ, ਮੈਂ ਵੀ ਜਾ ਕੇ ਮਾਂਜਦੀ ਹਾਂ।
ਮੈਂ ਜਿੱਤੀ ਖੜਦੀ, ਪਹਿਲਾਂ ਆਂਟੀ ਆ ਗਈ ਮੇਰੇ ਕੋਲ, ਮੈਂ ਨਾ ਗੱਲਾਂ ਤੇ ਆ ਮੈਨੂੰ ਜੁੜਾ।
ਤਾਰ ਵੀ ਤਾਰ ਵੀ ਦੋ ਨਾ।
ਮੈਂ ਟੈਨਸ਼ਨ ਨਹੀਂ ਲੈਂਦੀ।
ਕਈ ਮੈਨੂੰ ਤਾਰ ਵੀ
ਪਤਾ।
ਅਸੀਂ ਨਹੀਂ ਤਾਰਨਾ।
ਮੈਂ ਪਤਾ ਕਿੰਨੇ ਵਜੇ ਸੌਣਾ? ਮੈਂ 11, 11:30, 12 ਵਜੇ ਤੱਕ ਸੌਣਾ।
ਮੇਰਾ ਵੀ ਇਹੀ ਕੰਮ ਆ।
ਸੁਣ ਲਓ, 12:45 ਪਾਪਾ ਨੇ ਚਲੇ ਜਾਣਾ, 4 ਵਜੇ ਯੁਵਰਾਜ ਦੇ ਪਾਪਾ ਨੇ ਜਾਣਾ।
4 ਵਜੇ ਕੱਲ ਤੇਰਾ ਵੀਰਾ ਆ ਗਿਆ, ਮੈਂ 2 ਵਜੇ ਸੁੱਤੀ, 4 ਵਜੇ ਵੀਰਾ ਆ ਗਿਆ, 5 ਵਜੇ
ਤੁਸੀਂ ਸੋਚ ਕੇ ਦੇਖੋ, 12:45 ਪਾਪਾ ਨੇ ਜਾਣਾ, 4 ਵਜੇ ਯੁਵਰਾਜ ਦੇ ਪਾਪਾ ਨੇ ਜਾਣਾ ਹਲਦੀ ਲੈ ਕੇ। ਨਹੀਂ ਤਾਰਨਾ ਮੈਂ।
ਤੇ ਦਿਨ ਚ ਵਿਹਲੀ ਹੋਆ, ਸਾਰਾ ਦਿਨ ਸੌਣ ਨੂੰ ਆ, ਇਹ ਸਾਰਾ ਦਿਨ ਵਿਹਲੀ ਰਹਿੰਦੀ ਆ ਸੁੱਤੀ। ਚੱਲ ਬਣਾ ਲਾ, ਠੀਕ ਆ।
ਭੈਣ ਜੀ ਸ਼ੇਅਰ ਕਰਨ ਜਾਣ ਲੱਗੇ।
ਨਾ। ਕਿੱਥੇ ਆ ਪਾਪਾ? ਕਿੱਥੇ ਆ ਪਾਪਾ? ਕਿੱਥੇ? ਹਾਂਜੀ ਜੀ, 10:15 ਦਾ ਟਾਈਮ ਹੋ ਗਿਆ। ਸ਼ਾਇਦ ਪਾਪਾ ਥੋੜ੍ਹਾ ਜਿਹਾ ਲੇਟ ਆਉਣਗੇ।
ਬਾਹਰ ਮੌਸਮ ਇੰਨਾ ਵਧੀਆ, ਏਸੀ ਨਾਲੋਂ ਜਿਹੜਾ ਬਾਹਰਲਾ ਥੋੜ੍ਹਾ ਜਿਹਾ ਉਹ ਆ ਨਾ, ਇਹ ਜ਼ਿਆਦਾ ਵਧੀਆ ਲੱਗਦਾ ਏ ਵੀ ਬਾਹਰ ਮੰਜੇ ਡਾਹ ਕੇ ਬੰਦਾ ਪੈ ਜਾਵੇ, ਪਰ ਨੀਂਦ ਨਹੀਂ ਆਉਂਦੀ ਮੈਨੂੰ ਬਾਹਰ ਪੈ ਕੇ, ਕਿਉਂਕਿ ਕਿੰਨੇ ਸਾਲ ਹੋ ਗਏ ਬਾਹਰ ਪੈਣਾ, ਕਦੇ ਪਈ ਨਹੀਂ ਬਾਹਰ ਨੂੰ। ਫਿਰ ਮੈਨੂੰ ਸਾਰੀ ਰਾਤ ਮੈਂ ਜਾਗਦੀ ਓ ਰਹਿੰਦੀ, ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। ਲਓ ਜੀ, ਆਪਣਾ ਕਿਚਨ ਦੇ ਵਿੱਚ ਕਰਦੀ ਆਪਾਂ ਬਰਤਨ ਵਾਸ਼, ਬਰਤਨ ਵਾਸ਼, ਬਰਤਨ ਵਾਸ਼, ਪਾਣੀ ਪੂਣੀ ਭਰ ਕੇ ਰੱਖ ਦਈਏ। ਦਾਲ ਨੂੰ ਮੈਂ ਸਵੇਰੇ ਤੜਕਾ ਲਾਉਂਗੀ। ਕੱਲ੍ਹ ਮੈਂ, ਫਰੈਂਡਸ, ਮੈਂ ਤੁਹਾਨੂੰ ਸੱਚ ਦੱਸਾਂ ਨਾ, ਮੈਂ ਕੱਲ੍ਹ ਨਾ ਜਦੋਂ ਲਾਈਵ ਆਈ ਸੀਗੀ, ਲਾਈਵ ਆਉਣ ਤੋਂ ਬਾਅਦ ਮੈਂ ਕਿਹਾ ਸੀ ਨਾ ਤੁਹਾਨੂੰ ਵੀ ਮੈਂ ਭਾਂਡੇ ਮਾਂਜਣੇ ਆ, ਮੈਂ ਭੁੱਲ ਏ ਗਈ, ਮੇਰੇ ਯਾਦ ਹੀ ਨਹੀਂ ਰਿਹਾ ਹੈਗਾ। ਮੇਰੇ ਯਾਦ ਨਹੀਂ ਰਿਹਾ, ਮੈਂ ਭੁੱਲ ਗਈ ਵੀ ਹਨਾ ਮੈਂ ਭਾਂਡੇ ਵੀ ਮਾਂਜਣੇ ਆ। ਮੈਂ ਉੱਕਣੇ ਥੋੜਾ ਦੇਖਦੀ ਦੇਖਦੀ ਲਾਈਵ, ਬਾਅਦ ਚੋਂ ਮੈਂ ਸੋ ਗਈ। ਲਾਈਵ ਕਰਕੇ ਬਾਅਦ ਚੋਂ ਫਿਰ ਮੈਂ ਸੁੱਤੀ ਵੀ ਨਹੀਂ ਹੈਗੀ, ਮਤਲਬ ਪਤਾ ਨਹੀਂ ਕੀ ਕੁਛ ਕਰਨ ਲੱਗ ਗਈ ਸੀ ਫੋਨ ਤੇ ਹੀ, ਫੋਨ ਦੇਖਣ ਲੱਗ ਗਈ ਸੀਗੀ, ਪਤਾ ਨਹੀਂ ਹਨਾ। ਤੇ ਮੈਂ ਜਦ ਬਾਅਦ ਚ ਸਵੇਰੇ ਉੱਠ ਕੇ ਕਿਚਨ ਚ ਆਈ ਤਾਂ ਦੇਖਿਆ ਤਾਂ ਭਾਂਡੇ ਉਵੇਂ ਹੀ ਪਏ ਰਹਿ ਗਏ ਮੇਰੇ ਕਿਚਨ ਦੇ ਵਿੱਚ ਹਨਾ। ਕਿਉਂਕਿ ਤੁਹਾਨੂੰ ਵੀ ਪਤਾ ਸਵੇਰੇ ਸਵੇਰੇ ਕਿਚਨ ਸਾਫ਼ ਵਧੀਆ ਲੱਗਦੀ, ਉਹ ਤਾਂ ਸਾਫ਼ ਸੀਗੀ, ਬਸ ਵੀ ਭਾਂਡੇ ਧੋਣ ਵਾਲੇ ਸੀਗੇ, ਰੋਟੀ ਵਾਲੇ ਪਏ ਸੀਗੇ। ਫਿਰ ਪਹਿਲਾਂ ਤਾਂ ਮੈਂ ਫਟਾਫਟ ਸਵੇਰੇ ਭਾਂਡੇ ਮਾਂਜੇ, ਕਿਉਂਕਿ ਆਪਾਂ ਉਹ ਹਿਸਾਬ ਨਾਲ ਤਿਆਰੀ ਕਰਕੇ ਪੈ ਜਾਂਦੇ ਆ ਵੀ ਹਾਂ ਸਵੇਰੇ ਉੱਠਣਾ ਬਸ, ਵੀ ਉੱਠ ਕੇ ਚਾਹ ਬਣਾਉਣੀ ਹੈ ਨਾ, ਆਪਣੇ ਇਹ ਕੰਮ ਹੁੰਦੇ ਨੇ। ਪਰ ਜਦ ਸਵੇਰੇ ਹੋਰ ਵੀ ਕੰਮ ਐਕਸਟਰਾ ਵੀ, ਉੱਧਰੋਂ ਬੱਚਿਆਂ ਦਾ ਟਾਈਮ ਹੋ ਜਾਂਦਾ ਹੈ। ਤੇ ਸੋ ਗਏ ਬੱਚੇ, ਸੋ ਚੁੱਕੇ ਨੇ, 10:15 ਦਾ ਟਾਈਮ ਹੋ ਗਿਆ, 10:30 ਹੋਣ ਵਾਲੇ ਹੀ ਨੇ, ਵੱਧੇ ਹੋ ਗਏ ਮੈਨੂੰ ਲੱਗਦਾ ਹੁਣ ਤਾਂ 20-25 ਮਿੰਟ ਹੋ ਗਏ ਹੋਣਗੇ, 10:30 ਹੋਣ ਵਾਲੇ ਆ। ਬਾਕੀ ਅੱਜ ਮੈਂ ਵਲੌਗ ਕੋਈ ਜ਼ਿਆਦਾ ਫਿਰ ਸ਼ੂਟ ਨਹੀਂ ਕੀਤਾ ਹੈਗਾ, ਮੈਂ ਚਲੇ ਗਈ ਸੀ ਕੱਪੜੇ ਦੇਣ। ਫਿਰ ਅਸੀਂ ਖਾਧੇ ਗੋਲ ਗੱਪੇ। ਅਸੀਂ ਆਪਣਾ ਨਾ, ਸਾਡੇ ਨਾ ਇੱਕ ਵੀਰਾ ਉਹ ਗੋਲ ਗੱਪੇ ਇੰਨੇ ਟੇਸਟੀ ਬਣਾਉਂਦਾ ਹੈ, ਮਤਲਬ ਕਿ ਡੇਲੀ ਆਉਂਦੇ ਨੇ ਹਨਾ ਉਹ, ਮਤਲਬ ਕਾਫੀ ਟਾਈਮ ਤੋਂ ਕਹਿੰਦੇ ਆਉਂਦੇ ਨੇ, ਬਹੁਤ ਸਾਲ ਹੋ ਗਏ। ਤੇ ਸਾਨੂੰ ਟੇਸਟੀ ਬਹੁਤ ਲੱਗਦੇ ਨੇ। ਰਮਨ ਆ ਗਈ ਫਿਰ, ਤੇ ਅਸੀਂ ਅੰਦਰੇ ਅੰਦਰੇ ਬਾੜ ਲੈਂਦੇ। ਇੱਕ ਦਿਨ ਅਸੀਂ ਪਹਿਲਾਂ ਵੀ ਖਾਧਾ ਸੀ, ਅਸੀਂ ਵੀਰੇ ਦੀ ਰੇਹੜੀ ਵਾਲੇ ਨੂੰ ਅਸੀਂ ਮਤਲਬ ਕਿ ਅੰਦਰੇ ਆਪਣੇ ਬਾਹਰ ਖੜ੍ਹ ਕੇ, ਫਿਰ ਤੁਹਾਨੂੰ ਪਤਾ ਨਾ ਸਾਡੇ ਘਰ ਦੇ ਕੋਲ ਵਰਕਸ਼ਾਪ ਆ, ਫਿਰ ਚੰਗਾ ਜਿਹਾ ਨਹੀਂ ਲੱਗਦਾ ਵੀ ਬੈਠੇ ਹੁੰਦੇ ਨੇ ਲੋਕ ਹਨਾ। ਤੇ ਜੇ ਵੈਸੇ ਗੋਲ ਗੱਪੇ ਲੈ ਕੇ ਆ ਜਾਂਦੇ ਅੰਦਰ, ਫਿਰ ਉੱਦਾਂ ਖਾਣ ਦਾ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ।
ਫਿਰ ਬਿਲਕੁਲ ਵੀ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਗੋਲ ਗੱਪੇ ਖਾਣ ਦਾ। ਬਸ ਐਂ ਹੁੰਦਾ ਵੀ ਉੱਥੇ ਹੀ ਖਾਈਏ ਨਾ। ਫਿਰ ਉਹ ਵੀਰੇ ਨੂੰ ਤੱਕ ਹੁੰਦੀ ਆ ਵੀ ਕਿਵੇਂ ਕਿਵੇਂ ਦਾ ਪਾਣੀ ਹੈ ਨਾ ਬਣਾਉਣਾ, ਕਿਵੇਂ ਦੇ ਖਾਣੇ ਆ ਹਨਾ। ਤੇ ਇੰਨੇ ਜ਼ਿਆਦਾ ਟੇਸਟੀ ਹੁੰਦੇ ਨੇ। ਫਿਰ ਮੈਂ, ਰਮਨ, ਯੁਵਰਾਜ, ਅਭਿਜੋਤ ਨੇ ਨਹੀਂ ਖਾਧੇ ਹੈਗੇ, ਸਹਿਜ ਨੇ, ਅਸੀਂ ਤਿੰਨਾਂ ਜਾਣਿਆਂ ਨੇ, ਚਾਰਾਂ ਜਾਣਿਆਂ ਨੇ ਖਾਧੇ ਨੇ। ਵੀਰੇ ਦੀ ਰੇਹੜੀ ਅਸੀਂ ਅੰਦਰੇ ਵਾੜ ਲੈਂਦੇ ਹਾਂ, ਅਸੀਂ ਕਹਿੰਦੇ ਵੀਰੇ ਅੰਦਰੇ ਵਾੜ ਲਾ, ਅੰਦਰੇ ਫਿਰ ਅਸੀਂ ਵੜ ਕੇ ਖਾ ਲੈਂਦੇ ਹਾਂ। ਇੱਕ ਦਿਨ ਅਸੀਂ ਪਹਿਲਾਂ ਵੀ ਖਾਧੇ ਤੇ, ਪਰ ਹੁਣ ਜਿਸ ਦਿਨ ਖਾਵਾਂਗੇ ਨਾ, ਵਲੌਗ ਜ਼ਰੂਰ ਬਣਾਵਾਂਗੇ। ਵਲੌਗ ਬਣਾਉਣਾ ਭੁੱਲ ਜਾਂਦੇ ਹਾਂ ਅਸੀਂ ਗੋਲ ਗੱਪੇ ਖਾਂਦੇ ਖਾਂਦੇ। ਮੈਂ ਤੇ ਰਮਨ ਅੱਜ ਕੰਟੀਨ 'ਚ ਗਈ ਹੋਈ ਸੀਗੀ, ਤਾਂ ਕਰਕੇ ਉਹਨੇ ਤਾਂ ਥੋੜੇ ਜਿਹੇ ਖਾਧੇ ਨੇ, ਪਰ ਉਹਦਾ ਦਿਲ ਕਰਦਾ ਸੀ, ਪਾਣੀ ਬਹੁਤ ਪੀ ਗਈ, ਕਹਿ ਰਹੀ ਸੀ ਵੀ ਅੱਜ ਪਾਣੀ ਬਹੁਤ ਟੇਸਟੀ ਆ, ਫਿਰ ਉਹਨੇ ਤਾਂ ਥੋੜੇ ਖਾਧੇ ਨੇ। ਯੁਵਰਾਜ ਖਾਂਦਾ, ਦਿਖਾਉਂ ਤੁਹਾਨੂੰ ਸਾਡਾ ਕਿਵੇਂ ਖਾਂਦਾ ਹੁੰਦਾ। ਉਹਨੂੰ ਗੋਲ ਗੱਪੇ ਇੰਨੇ ਪਸੰਦ ਨੇ ਨਾ ਉਹ ਵੀਰੇ ਦੇ, ਉਹ ਮਿੱਠੇ ਹੀ ਖਾਂਦਾ ਹੈ, ਮਤਲਬ ਮਿਰਚ ਵਾਲੇ ਨਹੀਂ ਖਾਂਦਾ। ਨਾਲੇ ਖਾਂਦਾ ਹੁੰਦਾ, ਨਾਲੇ ਖਾਇਆ ਐ ਕਰਦਾ ਹੁੰਦਾ, ਜਮੀ ਜਮੀ ਆ। ਕਦੇ ਅਸੀਂ ਨਾ, ਮੈਂ ਤੇ ਰਮਨ ਚੈਲੰਜ ਕਰਕੇ ਦੇਖੂੰਗੀਆਂ, ਅਸੀਂ ਚੈਲੰਜ ਵੀਡੀਓ ਬਣਾਉਂਗੀਆਂ ਗੋਲ ਗੱਪੇ ਵਾਲਾ ਦੋਨੇ ਜਾਣੀਆਂ। ਪਰ ਉਹਨੇ ਮੇਰੇ ਗੋਲ ਗੱਪੇ ਨਹੀਂ ਖਾਣੇ, ਉਹਨੇ ਹੱਸੀ ਹੋ ਜਾਣਾ, ਉਹ ਹੱਸਦੀ ਬਹੁਤ ਆ। ਬਾਕੀ ਜੀ ਹੁਣ ਆਪਣੇ ਕੰਮ ਹੋ ਗਏ ਸਾਰੇ, ਆਪਾਂ ਹੋ ਗਏ ਵਿਹਲੇ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਔਰ ਮੇਰੇ ਚੈਨਲ ਤੇ ਆ ਕੇ ਜ਼ਰੂਰ ਦੱਸਿਓ, ਸੌਰੀ, ਚੈਨਲ ਤੇ ਆ ਕੇ ਨਹੀਂ, ਮੇਰੇ ਵਲੌਗ ਤੇ ਆ ਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵਲੌਗ ਕਿਵੇਂ ਦਾ ਲੱਗਦਾ। ਸਿਰਫ ਨਾਈਸ ਵਲੌਗ ਲਿਖ ਕੇ ਨਾ ਜਾਇਆ ਕਰੋ, ਤੁਸੀਂ ਸਾਰੀਆਂ ਗੱਲਾਂ ਨੋਟ ਕਰਕੇ ਉਵੇਂ ਦੇ ਫਿਰ ਕਮੈਂਟ ਕਰ ਦਿਆ ਕਰੋ। ਸਾਨੂੰ ਵਧੀਆ ਲੱਗਦਾ ਵੀ ਜਦੋਂ ਤੁਸੀਂ ਉਵੇਂ ਦੇ ਕਮੈਂਟ ਕਰਦੇ ਹੋ, ਤੇ ਚੈਨਲ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਹੁਣ ਇੱਥੇ ਆਪਾਂ ਕਰਦੇ ਹਾਂ ਜੀ ਲਾਈਵ ਆਪਣਾ, ਸੌਰੀ, ਲਾਈਵ ਹੋਈ ਸੀਗੀ, ਮੈਂ ਪਹਿਲਾਂ ਉਹ ਭੁੱਲ ਗਈ ਕਹਿਣਾ, ਲਾਈਵ ਕਹਿਤਾ। ਇੱਥੇ ਕਰਦੇ ਹਾਂ ਜੀ ਆਪਾਂ ਵਲੌਗ the and. ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.